ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਮੰਗੇ ਹੋਣਾਂ ਪਹੁੰਚ ਚੁੱਕੇ ਆ ਜੀ ਪਿੰਡ ਰਾਮਪੁਰਾ ਜੀ, ਜ਼ਿਲ੍ਹਾ ਹੈਗਾ ਅਮ੍ਰਿਤਸਰ, ਤਹਿਸੀਲ ਵੀ ਅਮ੍ਰਿਤਸਰ। ਅੱਜ ਵੀ ਇਹਨਾਂ ਕੋਲ ਕੋਈ 5-6 ਲੱਖ ਝੋਟੀਆਂ ਮੱਝਾਂ ਸੇਲ ਆ ਜੀ। ਤੇ ਆਓ ਹੁਣ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਜੀ?
ਹਾਂ, ਵਧੀਆ ਬਾਈ ਜੀ, ਹੋਰ ਸੁਣਾਓ?
ਬਸ ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਚਲੋ, ਕਿਰਪਾ ਹੀ ਚਾਹੀਦੀ।
ਬਾਬਾ ਦੀਪ ਸਿੰਘ ਦੀ।
ਹੋਰ ਬਾਈ ਜੀ, ਵਧੀਆ ਵਧੀਆ ਚੱਲਦਾ ਕੰਮ ਜੀ?
ਕਿਰਪਾ ਬਾਬੇ ਦੀ। ਤੰਦਰੁਸਤੀ ਚ ਜੀਆਂ ਮਾਲ ਡੰਗਰ ਚ, ਪਰ ਕੰਮ ਤੇ ਵੱਧ ਚੱਲਦਾ।
ਕੰਮ ਤਾਂ ਚੱਲੀ ਜਾਂਦਾ ਵਾ, ਬਿਲਕੁਲ ਬਿਲਕੁਲ। ਹੁਣ ਤਾਂ ਡੇਅਰੀ ਡੂਰੀਆਂ ਜ਼ੋਰ ਤੇ ਦਊ ਬਾਈ ਜੀ, ਡੇਅਰੀਆਂ ਨੂੰ।
ਡੇਅਰੀ ਵਾਲਾ ਜ਼ਿਆਦਾ ਕੰਮ ਹੈ।
ਹਾਂਜੀ।
ਕਦੇ ਵੀਡੀਓ ਦਾ।
ਆ ਤਾਈਓ ਤਾਈਓ ਮੈਨੂੰ ਲੱਗ।
ਹੁਣ ਆ ਵੀ ਝੋਟੀ ਆਪਣੇ ਕੋਲ ਹੈਗੀ ਨੀਲੀ ਰਾਵੀ ਦੀ ਪਿਓਰ।
ਹਾਂਜੀ ਹਾਂਜੀ।
ਇਹ ਵੀ ਤਾਂ ਵੱਡੀਆਂ ਲਿਆਉਂਦੇ ਲਿਆਉਂਦੇ ਤਾਂ ਆਪਾਂ ਬੜਾ, ਪਰ ਲੋਕਾਂ ਨੂੰ ਸਾਡੇ ਜ਼ਿਆਦਾ ਪਖੰਡ ਨਾ ਕੀਤੇ ਨਾ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਝੋਟੀ ਕੋਲ ਹੁਣ 17 ਕਿਲੋ ਦੁੱਧ ਆ, 8-9 ਦਿਨਾਂ ਦੀ ਸੂਈ ਥੱਲੇ।
ਅੱਛਾ ਜੀ।
ਹਾਂ, ਉਹ ਝੋਟੀ ਪਰਲੀ, ਉਹ ਵੀ ਹਰਿਆਣੇ ਨਾਲ ਆਈ, ਉਹਦੇ ਕੋਲ 15 ਕਿਲੋ ਦੁੱਧ ਆ।
ਨੀਲੀ
ਪਰ ਦੋਵੇਂ ਕਿਸੇ ਨੇ ਲਈਆਂ ਵਾ।
ਅੱਛਾ ਜੀ।
ਮੈਂ ਹੁਣ ਐਵੇਂ ਕਹੀ ਜਾਵਾਂ ਵੀ ਮੈਂ ਰੇਟ ਘੱਟ ਕਰਦਾ, ਵੱਧ ਕਰਦਾ, ਉਹ ਗੱਲ ਭਾਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਲਈਆਂ ਵੀਰੇ, ਹੁਣ ਚੋਈਆਂ ਉਹਨਾਂ, ਸਵੇਰੇ ਫੇਰ ਚੋਣੀਆਂ।
ਚਲੋ।
ਹੁਣ ਵੀ 8 ਕਿਲੋ ਦੁੱਧ ਮਿੰਤਾ ਬੱਚੇ ਨੂੰ ਛੱਡ ਕੇ।
ਠੀਕ ਹੈ ਜੀ।
ਤੇ ਸਵੇਰੇ ਮੈਂ ਤਾਂ ਮਿਣ ਕੇ ਖੜਿਓ, ਮੈਂ ਇੱਥੇ ਲੀਟਰ ਮਾਰ ਕੇ ਖੜੂ, ਘਰ ਜਿੱਦਾਂ ਦਾ ਪਾਊ ਉਦਾਂ ਦਾ ਚੋ।
ਚਲੋ,
ਹਾਂ, ਇਹਨਾਂ ਦੇ ਐਵੇਂ ਆਪਾਂ ਕੋਈ ਬੁਰੇ ਲੱਗੀ ਦਾ ਉਹ ਅਗਲਾ ਇਤਰਾਜ਼ ਕਰਦਾ।
ਨਹੀਂ, ਠੀਕ ਹੈ ਬਾਈ ਜੀ। ਆ ਗੱਭਣ ਹੈ ਜੀ ਫਿਰ?
ਆਹ ਗੱਭਣ ਹੈ ਜੀ।
ਹਾਂਜੀ, ਹਾਂਜੀ।
ਸਾਈਡ।
ਆ ਜਾਓ ਜੀ। ਕਿੰਨਾ ਟਾਈਮ ਲੈ ਜੂ ਬਾਈ ਜੀ?
ਵੇਖ ਲਓ ਸੰਦੀਪ ਜੀ, ਆਪਣੇ ਘਰੇ ਘਰ ਦੀ 5-7 ਦਿਨ ਖੜ ਵੀ ਸਕਦੀ।
5-7 ਦਿਨ।
ਇਹ ਵੱਧ ਘੱਟ ਵੀ ਡੰਗਰ ਲੈ ਜਾਂਦਾ। ਪਿੱਛੇ ਵੀਡੀਓ ਕੋਈ 5 ਦਿਨ ਲੈਣੇ ਤਾਂ ਕੁੜੀ 8-9 ਦਿਨ ਲੈ ਕੇ ਜਾ।
ਹਾਂਜੀ ਹਾਂਜੀ, ਹਾਂ, ਬਿਲਕੁਲ ਜੀ।
ਖਾ ਲਈ ਬਾਅਦ ਚ।
ਆ ਲਓ ਜੀ, ਮੈਂ ਜਾਰੂ ਲੱਗਦੀ ਆ ਜੀ ਨਾ ਸੂਈ ਫਿਰ ਬਾਈ ਜੀ।
ਆਈਆਂ ਅੱਜ ਹੀ ਹੈ।
ਹਾਂ।
ਹਾਂ, ਮਾਲ ਉਧਰੋਂ ਆਉਣਾ ਜੀ।
ਬਸ ਠੀਕ ਹੈ। ਲਓ ਜੀ, ਚੈੱਕ ਕਰੋ ਕਰਾਂ ਦੀ ਡੇਅਰੀ, ਮਤਲਬ ਮਾਲ ਤੇ ਸੋਹਣੀ ਝੋਟੀ ਲਾ ਲਓ, ਮੱਝ ਲਾ ਲਓ, ਤੁਹਾਡੇ ਸਾਹਮਣੇ ਹੀ ਹੈ।
ਆ ਵੇਖ ਲਓ ਤੁਸੀਂ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ ਵੀਰੇ, ਆ ਜਾਓ। ਉਧਰ ਲਾਇਆ ਨਹੀਂ ਭਾਈ ਹਜੇ ਗੇੜਾ ਫਿਰ ਜਾਣਾ?
ਜਾਣਾ ਹੀ ਜਾਣਾ, ਫੇਰ ਜਾਣਾ।
ਬਸ ਠੀਕ ਹੈ ਜੀ।
ਹਾਂਜੀ, ਹਾਂਜੀ। ਮਹਾਰਾਜ ਮੇਰਾ ਆਉਂਦੇ ਨੇ, ਪਰ ਫਿਰ ਵੀ ਕਿਸੇ ਵੇਲੇ ਮਾਲ ਘੱਟ ਮਿਲਦਾ।
ਹਾਂਜੀ ਹਾਂਜੀ।
ਕਿਸੇ ਵੇਲੇ ਮਾਲ ਮਿਲਦਾ, ਕੋਲ ਗੁੰਜਾਇਸ਼ ਨਹੀਂ ਹੁੰਦੀ, ਐਵੇਂ ਝੂਠ ਬੋਲੀਏ, ਮੈਂ 10 ਲਿਆਉਣੇ, 15 ਲਿਆਉਣੇ।
ਨਹੀਂ, ਨਹੀਂ, ਬਿਲਕੁਲ ਜੀ। ਨਹੀਂ, ਸਹੀ ਗੱਲ ਹੈ।
ਆਪਣੀ ਜੇਬ ਵੇਖਣੀ।
ਜੇਬ ਵੇਖ, ਬਿਲਕੁਲ ਜੀ।
ਕਿਸੇ ਵੇਲੇ ਇੱਕ ਮੱਝ ਹੋ ਗਏ ਪੈਸੇ ਹਾਂਜੀ।
ਹਾਂਜੀ, ਨਹੀਂ ਹੁੰਦੇ ਭਾਜੀ। ਹਾਂਜੀ।
ਇਹ ਜੀ ਮੁੱਲ ਜੋ ਮਰਜ਼ੀ ਮੰਗੀ ਇਹਦਾ, ਹਾਂ ਤਾਂ 90,000 ਦੀ ਦੇ।
ਚਲੋ ਠੀਕ ਹੈ ਭਾਜੀ, ਬਸ ਠੀਕ। ਇਹ ਵੀ ਸੂਈ ਗੱਭਣ ਹੈ ਜੀ?
ਨਹੀਂ, ਆ ਵੀ ਗੱਭਣ ਦੇ ਤਿਆਰ।
ਅੱਛਾ, ਇਹ ਵੀ ਗੱਭਣ। ਲਓ, ਇਹ ਵੀ ਖੋਲੋ।
ਆ ਲਓ ਜੀ।
ਲਓ ਜੀ, ਇਹ ਵੀ ਹਾਂਜੀ ਹਾਂਜੀ।
ਮਾਲਵੇ ਦੀ ਵੀ ਹੈਗੀਆਂ। ਗੁਰਦਾਸਪੁਰ ਦੇ ਆ, ਮਹਾਰਾਸ਼ਟਰ ਦੀ ਵੀ ਹੈਗੀ ਆ।
ਅੱਛਾ, ਮਹਾਰਾਸ਼ਟਰ।
ਆਹੋ।
ਉਹ ਦਵਾਈ ਹੈ ਜੀ।
ਆਹੋ। ਹੈ ਉਦਾਂ ਦੀ ਆ।
ਹਾਂ ਹਾਂ, ਉਧਰਲੀ ਹੈ ਨਾ।
ਯਾਰ, ਇਹ 2 ਦਿਨ ਲੈ ਜੇ, 4 ਦਿਨ ਲੈ ਜੇ, 8 ਦਿਨ।
ਹਾਂਜੀ ਹਾਂਜੀ, ਬਿਲਕੁਲ।
ਦੀ ਗਰੰਟੀ ਹੋਊ।
ਹਾਂਜੀ ਹਾਂਜੀ।
ਭਾਅ ਦੀ ਪਿੱਛੇ ਦੀ ਇੱਕ ਦੋ ਦਿਨ ਦੀ, ਬਾਅਦ ਚ ਜਾ ਕੇ ਪਾਵੇ ਨਾ ਪਾਵੇ, ਉਹਦੀ ਕੋਈ ਗਰੰਟੀ ਨਹੀਂ।
ਹਾਂ।
ਕੋਈ ਗਰੰਟੀ ਮਾਰੇ, ਠੰਡੀ ਮਾਰੇ। ਕਿਤੇ ਉਹਦੇ ਸੂਈਆਂ ਮਾਰਦੀਆਂ।
ਆ ਜਾਓ, ਆ ਜਾਓ, ਆ ਜਾਓ।
ਛੋਟੀ ਜਿਹੀ ਮੱਝ ਆ, ਛੋਟਾ ਜਿਹਾ।
ਨਹੀਂ, ਬਿਲਕੁਲ ਕੱਦ ਦਰਮਿਆਨੇ, ਦਰਮਿਆਨੇ, ਹਾਂਜੀ।
ਇਹ ਨਾ ਕਹੇ ਬਹੁਤ ਵੱਡਾ ਕੱਦ
ਨਹੀਂ, ਨਹੀਂ, ਦਰਮਿਆਨਾ ਕੱਦ ਬਾਈ ਜੀ।
ਹਾਂਜੀ, ਇਹਨੂੰ ਸੂਆ ਲਾ ਲੇ ਕੋਈ ਚੌਥਾ, ਇਹਨੂੰ ਲਾ ਲੇ ਕੋਈ ਤੀਜਾ।
ਬਿਲਕੁਲ ਜੀ।
ਇਹਨੂੰ ਲਾ ਲੇ ਕੋਈ ਪੰਜਵਾਂ।
ਪੰਜਵਾਂ, ਹਾਂ, ਸਹੀ।
ਆਪਣੀ ਮਰਜ਼ੀ ਕਰੇ।
ਸਹੀ, ਸਹੀ ਗੱਲ ਹੈ ਜੀ।
ਹਾਂਜੀ।
ਹਾਂਜੀ।
ਹਾਂ, ਹਾਂ।
ਹਾਂਜੀ।
ਸੰਦੀਪ ਨੇ ਹਾਂ ਤੇ ਨਾ ਹੀ ਆ ਬਸ। ਬਿਲਕੁਲ ਜਾਇਜ਼ ਰੇਟ ਪਾ ਦੇਣਾ, ਜੇ ਨਹੀਂ ਪਿਆ, ਸਿਰਫ 62,000 ਰੁਪਇਆ।
ਚਲੋ, ਠੀਕ।
ਵੇਖ ਲਓ ਥਣ ਜਿਹੜਾ ਹੈ ਬਿਲਕੁਲ ਸਾਫ਼।
ਨਹੀਂ, ਬਸ ਠੀਕ, ਠੀਕ ਹੈ ਬਾਈ।
ਤੇ ਮਹੀਂ ਨਵੀਂ ਹੈ।
ਬਿਲਕੁਲ। ਆਹ ਹੈ ਜੀ।
ਆਹ ਵੇਖੋ ਜੀ।
ਮਹਾਰਾਸ਼ਟਰ ਦੇ।
ਹਾਂ, ਇਹ ਸੂਈ ਜੋ ਘਰ ਵਾਲੇ ਦੇ ਪਹਿਲੇ ਸੂਏ।
ਹਾਂਜੀ।
ਮੈਨੂੰ ਨਹੀਂ ਪਤਾ ਇਹ ਪਹਿਲੇ ਕਿ ਦੂਜੇ ਕਿ ਤੀਜੇ।
ਹਾਂਜੀ, ਹਾਂਜੀ।
ਉਹ ਕੱਟੀ ਜੇ ਮਗਰ।
ਹਾਂਜੀ।
ਬੜੀ ਮੋਟੀ ਕੱਟੀ, 20-25 ਦਿਨ ਸੂਈ ਤੋਂ, ਮਹੀਨੇ ਦੀ ਲਾ ਲੇ ਕੋਈ।
ਹਾਂਜੀ।
ਆਪਾਂ ਕੋਈ ਗੱਲਾਂ ਨਹੀਂ ਬਣਾਉਣੀਆਂ ਹੁੰਦੀਆਂ। ਦੁੱਧ 5-6 ਕਿਲੋ ਪੱਕਾ ਵਾ ਹੁਣ।
ਅੱਛਾ, ਠੀਕ ਆ।
6 ਕਿਲੋ ਦੁੱਧ ਆ।
ਠੀਕ ਆ।
ਆਈ ਆਪਣੇ ਕੋਲ ਕੱਲ੍ਹ ਆ ਤੇ ਉਹ ਅੱਜ ਆਈ ਆ, ਮੇਰੇ ਹਿਸਾਬ ਨਾਲ ਦੁੱਧ 7-8 ਕਿਲੋ ਕਰ ਜੂਗੀ।
ਠੀਕ ਆ।
ਖੋਲੋ ਜੀ।
ਖੋਲੋ ਜੀ।
ਹਾਂ, ਬਾਕੀ ਹੁਣ ਜਿੰਨਾ ਹੈਗਾ ਆਪਾਂ ਉਹਦੀ ਗੱਲ ਕਰਦੇ ਹਾਂ, ਗਾੜੀ ਕਰੇ ਨਾ ਕਰੇ, ਉਹ ਆਪਣੀ ਪਾ
ਲਓ ਜੀ। ਹਾਂ, ਬਿਲਕੁਲ, ਬਿਲਕੁਲ ਭਾਜੀ, ਬਿਲਕੁਲ, ਬਿਲਕੁਲ। ਲਓ ਜੀ।
ਐ ਚਾਰੂ ਖਾਈ ਜਾਂਦੀ ਸਭ।
ਤੇ ਮਹਿੰ ਚਾਰੂ ਲੱਗਦੀ ਇਹਦੀ।
ਹਾਂਜੀ।
ਚਾਰੂ ਹੈ ਜੀ ਪੂਰੀ ਮਹਿੰ।
ਚਾਰੂ ਬੜੀ ਸਾਫ਼ ਮਾਰੀ ਆ, ਬਿਲਕੁਲ ਵਧੀਆ।
ਲਓ, ਚੈੱਕ ਕਰੋ ਜੀ ਇਹ ਵੀ ਹੁਣ। ਕੱਟਾ ਜੀ, ਕੱਟਾ ਮਗਰ। ਚਲੋ, ਕੱਟੀ ਆ ਫਿਰ ਤਾਂ। ਆ ਜਾਓ ਜੀ।
ਆ ਵੇਖ ਲਿਓ, ਕੱਟੀ ਪਾ ਅੱਗੇ ਬਾਈ ਦੇ।
ਹਾਂਜੀ।
ਪੀੜੀ ਵੀ ਬਾਈ ਦੇ ਦੀ ਮਹੀਂ ਤਾਂ ਮੈਂ ਵੀ ਕਹੀ ਨਾ ਕੱਟੀ, ਉਹਨਾਂ ਨੇ ਵੇਖ ਲਈ, ਕਹਿੰਦੇ ਕੱਟੀ। ਤਾਂ ਘਰ ਜਾ ਕੇ ਕੱਟਾ ਲੈ ਲਿਆ।
ਕੀਮਤ ਜੀ ਇਹਦੀ?
ਕਿੰਨੀ ਪਾ ਦਈਏ?
ਜਾਣ ਦੋ ਮਹਾਰਾਸ਼ਟਰ,
ਜਿੰਨੀ ਨਹੀਂ, ਨਹੀਂ ਅੱਜ ਪਾਈ ਗਏ, ਉਨੀ ਪਾ ਦਈਏ।
ਬਾਹਰੋਂ ਮਹਾਰਾਸ਼ਟਰ ਵਾਲੀ ਹੈ ਕੋਈ ਨਹੀਂ, ਜਾਣ ਦੋ।
60,000 ਦੀ ਦੇ ਦਈਏ।
ਕਰ ਦੋ ਹੋਰ।
60 ਦਾ ਜ਼ਿਆਦਾ ਨਹੀਂ ਨਾ।
ਨਹੀਂ, ਜ਼ਿਆਦਾ ਨਹੀਂ ਹੈ ਵੈਸੇ।
6-7 ਕਿਲੋ ਜ਼ਿਆਦਾ ਨਹੀਂ, ਤਾਜ਼ੀ ਆ।
ਤਾਜ਼ੀ ਹੈ, ਬਿਲਕੁਲ, ਬਿਲਕੁਲ।
ਕੋਈ ਇਹਦੇ ਵਿੱਚ ਅਸੀਂ ਵੀ
ਟੋਕਰਾ ਵੀ ਲੱਖ ਲੱਖ ਦੇ ਵਿਕੀ ਜਾਂਦੇ ਆ।
ਹਾਂ। ਸੰਦੀਪ ਨਾ ਹਾਂ ਤੇ ਨਾ। 57,000 ਰੁਪਇਆ ਲੈਣਾ।
ਚਲੋ।
ਉਹਦੇ ਵਿੱਚ ਮਾਣ ਤਾਣ ਨਹੀਂ ਕੋਈ ਹੋਣਾ।
ਛੋੜ।
ਬਾਅਦ ਚ ਕੋਈ ਕਹਵੇ ਮਾਂ 100 ਰੁਪਇਆ ਛੋੜ ਹੋਈ, ਬਾਅਦ ਚ ਕਹਵੇ ਕੋਈ ਮਾਣ ਤਾਣ 57 ਚੋਂ, ਉਹ ਆਪ ਵੇਖ ਕੇ ਫੋਨ ਕਰ ਹਾਂ, ਜਵਾਬ ਸਵਾਦੀ ਵਧੀਆ ਵੇਖ।
ਨਾ, ਨਾ। ਚਲੋ, ਬਸ ਠੀਕ ਆ। ਚਲੋ, ਦੇਖੋ ਜੀ, ਆਹੀ ਤਿੰਨ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਜਿਹੜੇ ਟੌਪ ਦੇ ਪੀਸ ਸੀ, ਉਹ ਤਾਂ ਚਲੋ ਵਿਕ ਚੁੱਕੇ ਆ। ਤੇ ਬਾਕੀ ਹੋਰ ਆ ਜਾਣੇ ਮਹੀਆਂ ਕੱਲ੍ਹ ਪਰਸੋਂ ਨੂੰ।
ਪਰਸੋਂ ਫਿਰ ਚੌਥ ਆਣੀਆਂ ਮਹੀਆਂ।
ਹਾਂਜੀ, ਹਾਂਜੀ।
ਇਹ ਵੀ ਝੋਟੀ ਪਾਉਣੀ ਹੁੰਦਾ ਵੀਡੀਓ 'ਚ।
ਹਾਂਜੀ, ਹਾਂਜੀ।
ਤੇ ਪਰ ਉਹ ਵੇਖੀ ਵੇਚਣ ਪਹਿਲੇ ਵੀਡੀਓ ਪਾਉਣੀ।
ਬਿਲਕੁਲ, ਬਿਲਕੁਲ ਜੀ। ਚਲੋ।
ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਬਿਲਕੁਲ ਸ਼ਹਿਰ ਦੇ ਕੋਲ ਜਲੰਧਰ ਰੋਡ ਦੇ ਉੱਤੇ। ਸਤਿ ਸ੍ਰੀ ਅਕਾਲ ਜੀ।